GKR TV ਤੇ ਆਪ ਸਭ ਦਾ ਸਵਾਗਤ। ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਜੀਤ ਕੌਰ, ਆਪ ਜੀ ਦੀ ਮੇਜ਼ਬਾਨ। ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਗਿਆਨੀ ਹਰਭਜਨ ਸਿੰਘ ਜੀ ਸੋਹਲ ਤੇ ਅੱਜ ਅਸੀਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਤੇ ਉਪਦੇਸ਼ਾਂ ਬਾਰੇ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਆਓ ਗਿਆਨੀ ਜੀ ਦਾ ਕਰਦੇ ਹਾਂ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। GKR TV ਦੇ ਸਮੂਹ ਦਰਸ਼ਕਾਂ ਦਾ ਅਤੇ ਸਮੁੱਚੀ ਟੀਮ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਜੀਵਨ ਅਤੇ ਉਹਨਾਂ ਦੇ ਉਪਦੇਸ਼ਾਂ ਬਾਰੇ, ਉਦੇਸ਼ਾਂ ਬਾਰੇ ਚਰਚਾ ਕਰ ਰਹੇ ਹਾਂ ਅਤੇ ਇਸ ਵਿਚਾਰ ਵਿਮਰਸ਼ ਵਿੱਚ ਹਿੱਸਾ ਲੈਣ ਲਈ ਸਮੂਹ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ ਅਤੇ ਇਸ ਲਈ ਮੈਂ ਬੱਚੀ ਰਮਨਜੀਤ ਕੌਰ ਅਤੇ GKR TV ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਤੇ ਕਦੋਂ ਹੋਇਆ ਸੀ?
ਬੇਟਾ ਰਮਨਜੀਤ, ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੋਇਆ, ਉਹ ਮੁਕਤਸਰ ਦੇ ਨੇੜੇ ਇੱਕ ਪਿੰਡ ਹੈ ਸਰਾਏ ਨਾਗਾ ਜਿਹਨੂੰ ਕਹਿੰਦੇ ਨੇ।
ਹਾਂਜੀ,
ਪਹਿਲਾਂ ਇਸ ਦਾ ਨਾਂ ਸੀ ਮੱਤੇ ਦੀ ਸਰਾਏ।
ਠੀਕ ਹੈ,
ਇੱਥੇ ਗੁਰੂ ਅੰਗਦ ਦੇਵ ਮਹਾਰਾਜ ਦਾ ਜਨਮ ਹੋਇਆ ਸੀ ਭਾਈ ਫੇਰੂਮਲ ਦੇ ਘਰ 1504 ਈਸਵੀ ਨੂੰ, ਮਾਰਚ ਦੇ ਮਹੀਨੇ ਵਿੱਚ।
ਠੀਕ ਹੈ, ਹੂੰ,
ਉਸ ਪਿੰਡ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਉੱਥੇ ਪ੍ਰਕਾਸ਼ ਹੋ ਕੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ, ਉਹ ਇੱਕ ਵਪਾਰਕ ਫੈਮਿਲੀ ਸੀ, ਬਿਜ਼ਨਸਮੈਨ ਸੀ।
ਹਾਂਜੀ, ਠੀਕ ਹੈ,
ਫੇਰੂਮਲ ਉਹ ਬਿਜ਼ਨਸ ਕਰਦੇ, ਇੱਕ ਚੰਗੇ ਪਰਿਵਾਰ ਵਿੱਚੋਂ ਸਨ, ਚੰਗੇ ਕਾਰੋਬਾਰੀ ਸਨ ਅਤੇ ਉਹਨਾਂ ਦੇ ਬੇਟੇ ਸਨ ਗੁਰੂ ਅੰਗਦ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਲਹਿਣਾ ਸੀ।
ਠੀਕ ਹੈ, ਠੀਕ ਹੈ,
ਅਤੇ ਉਹਨਾਂ ਦਾ ਪ੍ਰਕਾਸ਼ 1504 ਈਸਵੀ ਸਨ ਈਸਵੀ ਵਿੱਚ ਮਾਰਚ ਦੇ ਮਹੀਨੇ ਪ੍ਰਕਾਸ਼ ਹੋਇਆ ਸੀ।
ਠੀਕ ਹੈ।
ਹਾਂਜੀ।
ਗਿਆਨੀ ਜੀ, ਉਹਨਾਂ ਦਾ ਪਿਛੋਕੜ ਕੀ ਸੀਗਾ?
ਉਹਨਾਂ ਦਾ ਪਿਛੋਕੜ ਤਾਂ ਜਿਵੇਂ ਬੇਟਾ ਮੈਂ ਪਹਿਲਾਂ ਦੱਸਿਆ ਵੀ ਪਰਿਵਾਰਕ ਪਿਛੋਕੜ ਤਾਂ ਹੈ ਸੀ ਵਪਾਰ ਦਾ।
ਹਾਂਜੀ,
ਤੇ ਧਾਰਮਿਕ ਪੱਖੋਂ ਉਹ ਵੈਸ਼ਨੂ ਦੇਵੀ ਦੇ ਸ਼ਰਧਾਲੂ ਸਨ।
ਠੀਕ ਹੈ।
ਵੈਸ਼ਨੂ ਦੇਵੀ ਦੇ ਮੰਦਿਰ 'ਚ ਉਹ ਹਰ ਸਾਲ ਜਥਾ ਲੈ ਕੇ ਜਾਂਦੇ ਹੁੰਦੇ ਸਨ, ਸੰਗਤ ਲੈ ਕੇ ਜਾਂਦੇ ਹੁੰਦੇ ਸਨ।
ਠੀਕ ਹੈ।
ਜਿੰਨਾ ਚਿਰ ਉਹ ਬਾਬਾ ਫੇਰੂ ਜੀ ਆਪਣੇ ਸਰੀਰਕ ਜੀਵਨ ਵਿੱਚ ਮੌਜੂਦ ਸਨ, ਉਹ ਜਾਂਦੇ ਰਹੇ।
ਹਾਂਜੀ।
ਉਹਨਾਂ ਤੋਂ ਬਾਅਦ ਭਾਈ ਲਹਿਣਾ ਜੀ ਸਾਰੇ ਜਥੇ ਨੂੰ ਲੈ ਕੇ ਮਾਤਾ ਵੈਸ਼ਨੂ ਦੇਵੀ ਦੇ ਮੰਦਿਰ 'ਤੇ ਹਰ ਸਾਲ ਯਾਤਰਾ ਕਰਨ ਜਾਂਦੇ ਹੁੰਦੇ ਸਨ।
ਹੂੰ ਹੂੰ।
ਇਹ ਸੀ ਉਹਨਾਂ ਦਾ ਪਰਿਵਾਰਕ ਤੇ ਧਾਰਮਿਕ ਪਿਛੋਕੜ।
Guru Nanakdev Ji ਦੇ ਸੰਪਰਕ ਵਿੱਚ ਗੁਰੂ ਅੰਗਦ ਦੇਵ ਜੀ ਕਦੋਂ ਤੇ ਕਿਵੇਂ ਆਏ?
ਅਸਲ ਵਿੱਚ ਭਾਈ ਲਹਿਣਾ ਜੀ ਦੇਵੀ ਦੇ ਪਰਿਵਾਰਕ ਪਿਛੋਕੜ, ਦੇਵੀ ਦੀ ਪੂਜਾ ਵਾਲਾ ਸੀ ਉਹਨਾਂ ਦਾ, ਦੇਵੀ ਦੇ ਸ਼ਰਧਾਲੂ ਸਨ।
ਹਾਂਜੀ।
ਵੈਸ਼ਨੂ ਦੇਵੀ ਦੇ ਮੰਦਿਰ 'ਚ ਹਰ ਸਾਲ ਜਥਾ ਲੈ ਕੇ ਜਾਇਆ ਕਰਦੇ ਸਨ।
ਹਾਂਜੀ।
ਲੇਕਿਨ ਉਹਨਾਂ ਦੇ ਅੰਦਰ ਜਿਹੜੀ ਅਧਿਆਤਮਿਕਤਾ ਦੀ ਖਾਹਿਸ਼ ਸੀ, ਪਿਆਸ ਸੀ, ਰੱਬ ਨਾਲ ਜੁੜਨ ਦੀ, ਚੰਗੇ ਇਨਸਾਨ ਬਣਨ ਦੀ, ਜੀਵਨ ਨੂੰ ਸੁਚੱਜੇ ਰਾਹ 'ਤੇ ਤੋਰਨ ਦੀ, ਉਹ ਪ੍ਰੇਰਨਾ ਮਿਲ ਨਹੀਂ ਸੀ ਰਹੀ।
ਹਾਂਜੀ। ਹੂੰ। ਹੂੰ। ਠੀਕ ਹੈ।
ਜਿਸ ਕਰਕੇ ਉਹਨਾਂ ਦੇ ਅੰਦਰ ਜਿਹੜੀ ਆਤਮਿਕ ਸ਼ਾਂਤੀ ਜਿਹਨੂੰ ਕਹਿ ਸਕਦੇ ਹਾਂ, ਤਸੱਲੀ ਕਹਿ ਸਕਦੇ ਹਾਂ, ਸੈਟਿਸਫੈਕਸ਼ਨ ਜਿਹਨੂੰ ਕਹਿ ਸਕਦੇ ਹਾਂ, ਉਹ ਪੂਰੀ ਨਹੀਂ ਸੀ।
ਹਾਂਜੀ। ਹਾਂਜੀ।
ਉਹ ਇਸ ਖੋਜ ਵਿੱਚ ਸਨ, ਇਸ ਸੋਚ ਵਿੱਚ ਸਨ, ਕੋਈ ਐਸੀ ਜਗ੍ਹਾ ਮਿਲ ਜਾਏ, ਕੋਈ ਐਸਾ ਪਥ ਪ੍ਰਦਰਸ਼ਕ ਮਿਲ ਜਾਏ, ਮਾਰਗਦਰਸ਼ਕ ਮਿਲ ਜਾਏ, ਰਾਹ ਦੱਸਣ ਵਾਲਾ, ਜਿਸ ਰਾਹ 'ਤੇ ਤੁਰ ਕੇ ਜੀਵਨ ਦੇ ਉਸ ਮਕਸਦ ਨੂੰ, ਉਸ ਮੰਜ਼ਿਲ ਨੂੰ ਪਾ ਸਕੀਏ।
ਹੂੰ। ਹੂੰ। ਹਾਂਜੀ। ਹੂੰ।
ਅਤੇ ਉਹਦੇ ਵਾਸਤੇ ਉਹ ਕੋਸ਼ਿਸ਼ ਕਰਦੇ ਰਹੇ। ਲੇਕਿਨ ਇੱਕ ਵਾਰੀ ਭਾਈ ਜੋਧ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਰਧਾਲੂ ਸੀ, ਸੇਵਕ ਸੀ, ਉਹਦੇ ਸੰਪਰਕ ਵਿੱਚ ਆਏ।
ਠੀਕ ਹੈ। ਠੀਕ ਹੈ।
ਉਹਨਾਂ ਦੇ ਪਾਸੋਂ, ਭਾਈ ਜੋਧ ਦੇ ਕੋਲੋਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਦੇ ਕੁਝ ਸ਼ਬਦ ਸੁਣੇ।
ਹੂੰ।
ਉਹ ਸ਼ਬਦ ਸੁਣ ਕੇ ਇਹਨਾਂ ਦੇ ਮਨ ਵਿੱਚ ਇੱਕ ਖਾਹਿਸ਼ ਪੈਦਾ ਹੋ ਗਈ ਕਿ ਇਹ ਬਾਣੀ ਜਿਹੜੀ ਹੈ, ਇਹ ਸਮਾਜ ਸੁਧਾਰ ਵਾਲੀ ਹੈ, ਰੱਬ ਦੇ ਮਿਲਣ ਦਾ ਰਾਹ ਦੱਸਣ ਵਾਲੀ ਹੈ, ਵੀ ਇਹ ਬਾਣੀ ਕਿੱਥੋਂ ਆਈ ਹੈ?
ਹੂੰ। ਹੂੰ।
ਭਾਈ ਜੋਧ ਨੂੰ ਪੁੱਛਿਆ ਵੀ ਇਹ ਬਾਣੀ ਕਿਹਨਾਂ ਦੀ ਹੈ?
ਹੂੰ।
ਭਾਈ ਜੋਧ ਨੇ ਦੱਸਿਆ ਕਿ ਇਹ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਜਿਹੜੇ ਜਗਤ ਸੁਧਾਰਕ ਵੀ ਹਨ, ਸਮਾਜ ਸੁਧਾਰਕ, ਸੋਸ਼ਲ ਰਿਫਾਰਮਰ ਤੇ ਅਧਿਆਤਮਵਾਦ ਦੇ ਰੱਬ ਨਾਲ ਜੋੜਨ ਵਾਲੇ ਵੀ ਨੇ।
ਠੀਕ ਹੈ। ਹੂੰ। ਹਾਂਜੀ। ਹੂੰ।
ਉਹਨਾਂ ਦੇ ਮਨ ਵਿੱਚ ਇੱਕ ਖਿੱਚ ਪੈਦਾ ਹੋ ਗਈ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਨੇ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਉਹਨਾਂ ਦੇ ਪਾਸੋਂ ਜੀਵਨ ਦਾ ਜਿਹੜਾ ਜੀਵਨ ਜਾਂਚ ਦਾ ਅਸਲੀ ਰਾਹ ਹੈ, ਉਹ ਸਿੱਖਣਾ ਚਾਹੀਦਾ ਹੈ।
ਹੂੰ। ਹੂੰ। ਹਾਂਜੀ।
ਇਸ ਪ੍ਰਭਾਵ, ਭਾਈ ਜੋਧ ਦੇ ਪ੍ਰਭਾਵ ਥੱਲੇ ਆ ਕੇ, ਭਾਈ ਜੋਧ ਦੇ ਰਾਹੀਂ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਪਾਸ ਆਏ ਸਨ, ਉਹਨਾਂ ਦੇ ਸੰਪਰਕ ਵਿੱਚ ਆਏ ਸਨ।
ਹੂੰ। ਠੀਕ ਹੈ। Guru Nanakdev Ji ਦੀ ਸ਼ਰਨ ਵਿੱਚ ਆ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੀ ਸਿੱਖਿਆ ਲਈ ਸੀ?
ਐਕਚੁਅਲੀ ਭਾਈ ਲਹਿਣਾ ਜੀ ਇੱਕ ਐਸੀ ਸੱਚ ਦੀ ਖੋਜ ਦੇ ਤਲਾਸ਼ੂ ਸਨ, ਜਗਿਆਸੂ ਸਨ
ਹਾਂਜੀ। ਹੂੰ। ਹੂੰ।
ਕਿ ਜਿੱਥੋਂ ਸੁਚੱਜੇ ਜੀਵਨ ਦਾ ਰਾਹ ਮਿਲ ਸਕੇ, ਰੌਸ਼ਨੀ ਮਿਲ ਸਕੇ।
ਹਾਂਜੀ।
ਇਸ ਲਈ ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨ ਸ਼ਰਨ ਵਿੱਚ ਭਾਈ ਲਹਿਣਾ ਜੀ ਆਏ ਸਨ।
ਠੀਕ ਹੈ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਸ ਆਏ
ਹਾਂਜੀ।
ਤੇ ਉਹਨਾਂ ਨੂੰ ਆਪਣੀ ਮੰਜ਼ਿਲ ਉੱਥੋਂ ਦਿਖਾਈ ਦਿੱਤੀ, ਜਿਸ ਮੰਜ਼ਿਲ ਨੂੰ ਉਹ ਪਾਣਾ ਚਾਹੁੰਦੇ ਸਨ, ਜਿਸ ਮਕਸਦ ਨੂੰ ਪ੍ਰਾਪਤ ਕਰਨਾ ਚਾਹੁੰਦੇ ਸਨ, ਜਿਸ ਰਸਤੇ 'ਤੇ ਉਹ ਚੱਲਣਾ ਚਾਹੁੰਦੇ ਸਨ, ਉਹ ਉੱਥੋਂ ਖਾਹਿਸ਼ਾਂ ਪੂਰੀਆਂ ਹੁੰਦੀਆਂ ਜਾਪੀਆਂ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨ ਸ਼ਰਨ ਵਿੱਚ ਹੀ ਆ ਗਏ।
ਹੂੰ। ਠੀਕ ਹੈ। ਹਾਂਜੀ। ਹੂੰ। ਠੀਕ ਹੈ।
ਤੇ ਉਹਨਾਂ ਨੇ ਆਪਣੇ ਜੀਵਨ ਨੂੰ ਪੂਰਨ ਤੌਰ 'ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੱਤਾ।
ਠੀਕ ਹੈ।
ਪੂਰਨ ਸਮਰਪਿਤ, ਕੰਪਲੀਟ ਸਰੈਂਡਰ।
ਹਾਂਜੀ ਹਾਂਜੀ।
ਜਦੋਂ ਜੀਵਨ ਪੂਰਾ ਸਮਰਪਿਤ ਹੋ ਜਾਏ,
ਹੂੰ।
ਫਿਰ ਆਪਣਾ ਆਪਾ ਨਹੀਂ ਰਹਿ ਜਾਂਦਾ,
ਹਾਂਜੀ।
ਹਉਮੈ ਖਤਮ ਹੋ ਜਾਂਦੀ ਹੈ। ਗੁਰੂ ਸਾਹਿਬ ਦੀ ਬਾਣੀ ਵਿੱਚ ਲਿਖਿਆ ਨਾ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਹਾਂਜੀ।
ਮਨ ਨੂੰ ਵੇਚ ਦੇਣਾ,
ਹਾਂਜੀ।
ਮਨ ਨੂੰ ਪੂਰਨ ਤੌਰ 'ਤੇ ਸਮਰਪਿਤ ਕਰ ਦੇਣਾ। ਵੇਚਣ ਦਾ ਜਿਹੜਾ ਸੰਕਲਪ ਹੈ ਜਾਂ ਵੇਚਣ ਦਾ ਜਿਹੜਾ ਖਿਆਲ ਹੈ, ਉਹਦੇ ਪਿੱਛੇ ਵੀ ਜਿਹੜੀ ਚੀਜ਼ ਆਮ ਤੌਰ 'ਤੇ ਅਸੀਂ ਬਾਜ਼ਾਰ ਵਿੱਚ ਜਾਂਦੇ ਹਾਂ,
ਹਾਂਜੀ।
ਦੁਕਾਨ ਤੋਂ ਕੋਈ ਚੀਜ਼ ਖਰੀਦਦੇ ਹਾਂ,
ਹਾਂਜੀ।
ਦੁਕਾਨਦਾਰ ਉਹ ਚੀਜ਼ ਵੇਚ ਦਿੰਦਾ,
ਹੂੰ।
ਉਹਦੇ ਬਦਲੇ 'ਚ ਅਸੀਂ ਉਹਨੂੰ ਪੈਸੇ ਦੇ ਦਿੰਦੇ ਹਾਂ। ਉਹਦੇ ਬਦਲ ਵਿੱਚ ਜਿਹੜੀ ਚੀਜ਼ ਅਸੀਂ ਖਰੀਦ ਲਈ, ਉਸ ਖਰੀਦੀ ਹੋਈ ਚੀਜ਼ ਦੇ ਉੱਤੇ ਦੁਕਾਨਦਾਰ ਦਾ ਮੁੜ ਕੇ ਕੋਈ ਹੱਕ ਨਹੀਂ ਰਹਿ ਜਾਂਦਾ।
ਹੂੰ। ਹਾਂਜੀ। ਹੂੰ। ਹਾਂਜੀ।
ਇਹ ਇੱਕ ਕਨਸੈਪਟ ਹੈ ਵੇਚਣ ਦਾ।
ਠੀਕ।
ਗੁਰੂ ਸਾਹਿਬ ਕਹਿੰਦੇ ਨੇ ਜਦੋਂ ਮਨ ਨੂੰ ਗੁਰੂ ਅੱਗੇ ਵੇਚ ਦਿੱਤਾ
ਹੂੰ।
ਤੇ ਫਿਰ ਉਸ ਮਨ ਉੱਤੇ ਤੁਹਾਡਾ ਕੋਈ ਕੰਟਰੋਲ ਨਹੀਂ ਰਹਿ ਗਿਆ।
ਹਾਂਜੀ।
ਉਸ ਮਨ ਉੱਤੇ ਗੁਰੂ ਦਾ ਕੰਟਰੋਲ ਹੈ।
ਹੂੰ।
ਜੇ ਗੁਰੂ ਦਾ ਕੰਟਰੋਲ ਹੈ, ਗੁਰੂ ਨੇ ਮਨ ਨੂੰ ਲੈ ਲਿਆ, ਆਪਣੇ ਚਰਨ ਸ਼ਰਨ ਵਿੱਚ ਖਰੀਦ ਲਿਆ, ਤੇ ਫਿਰ ਜੋ ਗੁਰੂ ਨੇ ਕਹਿਣਾ, ਜੋ ਗੁਰੂ ਦਾ ਹੁਕਮ ਹੈ, ਉਹ ਸਿੱਖ ਨੂੰ ਮੰਨਣਾ ਪੈਣਾ ਹੈ।
ਹੂੰ। ਹੂੰ। ਹੂੰ।
ਮੰਨਣਾ ਪੈਣਾ ਵੀ ਹੈ, ਮੰਨਣਾ ਚਾਹੀਦਾ ਵੀ ਹੈ।
ਹਾਂਜੀ।
ਸਿੱਖ ਤੇ ਗੁਰੂ ਦਾ ਜਿਹੜਾ ਜੋੜ ਹੈ, ਜਿਹੜਾ ਸੰਬੰਧ ਹੈ, ਉਹ ਹੁਕਮ ਤੇ ਖੜਾ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਕਮ ਤੇ ਹਉਮੈ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ।
ਹੂੰ।
ਜਿੰਨਾ ਚਿਰ ਤੁਹਾਡੇ ਅੰਦਰ ਹਉਮੈ, ਇਹਦਾ ਮਤਲਬ ਮਨ ਤੁਹਾਡੇ ਕੋਲ ਹੈ, ਤੁਸੀਂ ਵੇਚਿਆ ਨਹੀਂ।
ਹਾਂਜੀ।
ਗੁਰੂ ਨੂੰ ਸਮਰਪਿਤ ਨਹੀਂ ਕੀਤਾ। ਜਦੋਂ ਤੁਸੀਂ ਗੁਰੂ ਨੂੰ ਮਨ ਸਮਰਪਿਤ ਕਰ ਦਿੱਤਾ, ਵੇਚ ਦਿੱਤਾ, ਤੇ ਫਿਰ ਤੁਹਾਡੇ ਅੰਦਰ ਹਉਮੈ ਨਹੀਂ ਰਹਿ ਗਈ, ਮਨ ਦੇ ਉੱਤੇ ਕੋਈ ਤੁਹਾਡੀ ਪਕੜ ਨਹੀਂ, ਫਿਰ ਗੁਰੂ ਦੀ ਪਕੜ ਹੈ। ਇੱਕ ਨੌਕਰ ਹੈ, ਉਹ ਵੇਚਿਆ ਹੋਇਆ ਹੈ। ਉਸ ਵੇਚੇ ਹੋਏ ਨੌਕਰ ਦੇ ਉੱਤੇ ਮਾਲਕ ਦਾ ਹੁਕਮ ਚੱਲਣਾ, ਜੋ ਮਾਲਕ ਨੇ ਹੁਕਮ ਕਰਨਾ ਉਹ ਉਸਨੇ ਮੰਨਣਾ ਹੈ।
ਹਾਂਜੀ।
ਸਿੱਖ ਤੇ ਗੁਰੂ ਦਾ ਸੰਬੰਧ ਵੀ ਐਸਾ ਹੀ ਹੈ, ਹੁਕਮ ਦਾ।
ਠੀਕ ਹੈ, ਠੀਕ।
ਗੁਰੂ ਨੇ ਹੁਕਮ ਕਰਨਾ, ਸਿੱਖ ਨੇ ਮੰਨਣਾ।
ਹੂੰ।
ਸਿੱਖ ਦਾ ਮਤਲਬ ਹੀ ਸਿੱਖਣਾ, ਜੀਵਨ ਵਿੱਚ ਸਿੱਖਿਆ ਲੈਣੀ।
ਹਾਂਜੀ।
ਗੁਰੂ ਨੇ ਜੇ ਹੁਕਮ ਮੰਨਣਾ, ਹੁਕਮ ਕੀਤਾ, ਉਸ ਹੁਕਮ ਨੂੰ ਮੰਨ ਲੈਣਾ, ਸਿੱਖ ਲੈਣਾ, ਇਹੀ ਸਿੱਖ ਦੀ ਪਰਿਭਾਸ਼ਾ ਹੈ, ਇਹੀ ਸਿੱਖ ਦੀ ਡੈਫੀਨੇਸ਼ਨ ਹੈ।
ਹੂੰ।
ਤੇ ਗੁਰੂ ਅੰਗਦ ਦੇਵ ਮਹਾਰਾਜ ਨੇ, ਭਾਈ ਲਹਿਣਾ ਜਿਹੜਾ ਪਹਿਲਾ ਨਾਂ ਸੀ ਉਹਨਾਂ ਦਾ, ਉਹਨਾਂ ਨੇ ਗੁਰੂ ਦੇ ਹੁਕਮ ਉੱਤੇ ਚੱਲਣ ਦੀ ਜਿਹੜੀ ਸਿੱਖਿਆ, ਉਹ ਗੁਰੂ ਨਾਨਕ ਸਾਹਿਬ ਤੋਂ ਲਈ ਹੈ।
ਹੂੰ। ਹਾਂਜੀ। ਹਾਂਜੀ। ਠੀਕ ਹੈ।
ਤੇ ਇਹ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਤੋਂ ਹੀ ਗੁਰੂ ਅੰਗਦ ਦੇਵ ਮਹਾਰਾਜ ਸਿੱਖ ਬਣ ਗਏ।
ਕੀ ਪੰਜਾਬੀ ਭਾਸ਼ਾ ਦੀ ਸ਼ੁਰੂਆਤ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ?
ਐਕਚੁਅਲੀ ਪੰਜਾਬੀ ਭਾਸ਼ਾ ਇਹ ਗੁਰੂ ਅੰਗਦ ਦੇਵ ਮਹਾਰਾਜ ਤੋਂ ਪਹਿਲਾਂ ਵੀ ਸੀ। ਭਾਸ਼ਾ ਦਾ ਮਤਲਬ ਹੈ ਬੋਲੀ।
ਠੀਕ ਹੈ। ਹਾਂਜੀ।
ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਆਉਂਦੀ ਪੱਟੀ ਲਿਖੀ, ਪੱਟੀ, ਪੱਟੀ ਦੇ ਹੈਡਿੰਗ ਥੱਲੇ, ਸਿਰਲੇਖ ਥੱਲੇ।
ਹਾਂਜੀ।
ਉਸ ਪੱਟੀ ਵਿੱਚ ਵੀ ਪੰਜਾਬੀ ਭਾਸ਼ਾ ਦੀ ਗੱਲ ਹੈਗੀ ਹੈ।
ਹੂੰ।
ਉਸ ਤੋਂ ਪਹਿਲਾਂ ਬਾਬਾ ਫਰੀਦ ਜੀ ਹੋਏ ਨੇ ਮੁਲਤਾਨ ਵਿੱਚ, ਉਹ ਗੁਰੂ ਸਾਹਿਬ ਤੋਂ ਵੀ ਬਹੁਤ ਪਹਿਲਾਂ ਹੋਏ ਨੇ। ਉਹਨਾਂ ਦੀ ਬਾਣੀ, ਬਾਣੀ ਸ਼ੇਖ ਫਰੀਦ ਜੀ ਕੀ, ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ, ਅੰਕਿਤ ਹੈ।
ਹਾਂਜੀ।
ਉਹਨਾਂ ਦੀ ਬਾਣੀ ਵਿੱਚ ਵੀ ਪੰਜਾਬੀ ਦੇ ਲਫ਼ਜ਼ ਬਹੁਤ ਆਉਂਦੇ ਨੇ, ਜਿਵੇਂ ਮੈਂ ਪੋਲਾਵਾ ਪੱਗ ਦਾ ਮਤ ਮੈਲੀ ਹੋਈ ਜਾਏ।
ਹੂੰ। ਹੂੰ।
ਇਹ ਗੁਰੂ ਸਾਹਿਬ ਤੋਂ ਪਹਿਲਾਂ ਹੋਇਆ ਬਾਬਾ ਫਰੀਦ, ਸ਼ੇਖ ਫਰੀਦ।
ਹੂੰ। ਠੀਕ ਹੈ।
ਲੇਕਿਨ ਉਹਨਾਂ ਦੀ ਬਾਣੀ ਵਿੱਚ ਪੱਗ ਲਫ਼ਜ਼ ਵੀ ਆਉਂਦਾ, ਮੈਲੀ ਲਫ਼ਜ਼ ਵੀ ਆਉਂਦਾ।
ਹੂੰ।
ਪੱਗ ਮੈਲੀ ਹੋ ਜਾਂਦੀ, ਆਮ ਤੌਰ 'ਤੇ ਅਸੀਂ ਪੰਜਾਬੀ ਵਿੱਚ ਘਰਾਂ ਦੇ ਵਿੱਚ ਸ਼ਬਦ ਵਰਤਦੇ ਹਾਂ, ਇਹ ਉਹਨਾਂ ਦੀ ਬਾਣੀ ਵਿੱਚ ਲਫ਼ਜ਼ ਹੈ ਨੇ।
ਹੂੰ। ਹੂੰ।
ਫਿਰ ਕਈ ਹੋਰ ਬਹੁਤ ਸਾਰੇ ਸ਼ਬਦ ਨੇ, ਲਗੀ ਆਵੈ ਸਹੁਰੈ,
ਹੂੰ।
ਨਿਤ ਨ ਪਈਐ ਹੋਏ, ਲਗੀ ਲਗੀ ਆ, ਤੁਰੀ ਆ। ਜਿਵੇਂ ਆਪਾਂ ਰਸਤੇ 'ਚ ਜਾਂਦੇ ਹਾਂ, ਇੱਕ ਅੱਗੇ ਜਾ ਰਿਹਾ, ਕੋਈ ਪਿੱਛੇ ਜਾ ਰਿਹਾ।
ਹਾਂਜੀ।
ਜੇ ਮੇਲ ਪਿੱਛੇ ਰਹਿ ਗਿਆ ਤੇ ਅਗਲਾ ਕਹਿੰਦਾ ਉਹ ਲੱਗਿਆ ਤੁਰਿਆ।
ਹਾਂਜੀ।
ਜੇ ਫੀਮੇਲ ਹੈ, ਉਹ ਕਾਹਲੀ ਕਾਹਲੀ ਤੁਰੀ ਆ, ਲਗੀ ਆ।
ਹੂੰ ਹੂੰ।
ਇਹ ਪੰਜਾਬੀ ਦੇ ਲਫ਼ਜ਼ ਆਮ ਅਸੀਂ ਵਰਤਦੇ ਹਾਂ ਤੇ ਬਾਬਾ ਫਰੀਦ ਜੀ ਦੀ ਬਾਣੀ ਵਿੱਚੋਂ ਸਾਨੂੰ ਇਹ ਲਫ਼ਜ਼ ਮਿਲਦੇ ਨੇ।
ਹੂੰ।
ਇਹਦਾ ਮਤਲਬ ਭਾਸ਼ਾ ਪਹਿਲਾਂ ਵੀ ਹੈ, ਭਾਸ਼ਾਵਾਂ ਬਹੁਤ ਨੇ।
ਹਾਂਜੀ।
ਗੁਰੂ ਅੰਗਦ ਦੇਵ ਮਹਾਰਾਜ ਨੇ ਪੰਜਾਬੀ ਭਾਸ਼ਾ ਦੀ ਸ਼ੁਰੂਆਤ ਨਹੀਂ ਕੀਤੀ, ਪਹਿਲਾਂ ਹੀ ਸੀ।
ਠੀਕ ਹੈ।
ਅਸਲ ਵਿੱਚ ਉਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਹੈ, ਉਹ ਲਿਪੀ ਦੀ ਕੀਤੀ ਹੈ, ਪੰਜਾਬੀ ਲਿਪੀ ਦੀ।
ਠੀਕ ਹੈ।
ਅਸਲ ਵਿੱਚ ਇਹ ਪੰਜਾਬੀ ਲਿਪੀ ਭਾਸ਼ਾ ਪਹਿਲਾਂ ਦੀ ਸੀ।
ਹੂੰ ਹੂੰ
ਜਿਹੜੀ ਲਿਪੀ ਗੁਰੂ ਅੰਗਦ ਦੇਵ ਮਹਾਰਾਜ ਨੇ ਸ਼ੁਰੂ ਕੀਤੀ ਹੈ, ਪੰਜਾਬੀ ਵਰਣਮਾਲਾ 35 ਅੱਖਰੀ, ਉਹ ਗੁਰੂ ਅੰਗਦ ਦੇਵ ਮਹਾਰਾਜ ਨੇ ਉਹਨੂੰ ਪ੍ਰਚਲਿਤ ਕੀਤਾ, ਉਹਨੂੰ ਮਸ਼ਹੂਰ ਕੀਤਾ।
ਹੂੰ ਹਾਂਜੀ, ਠੀਕ ਹੈ,
ਗੁਰੂ ਸਾਹਿਬ ਦੀ ਜਿਹੜੀ ਬਾਣੀ ਹੈ, ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਉਹਨਾਂ ਨੂੰ ਪੰਜਾਬੀ ਲਿਪੀ ਵਿੱਚ ਉਹਨਾਂ ਨੇ ਮੂਰਤੀਮਾਨ ਕੀਤਾ, ਉਹਨਾਂ ਨੇ ਪ੍ਰਚਲਿਤ ਕੀਤਾ।
ਠੀਕ ਹੈ,
ਇਸ ਕਰਕੇ ਜਿਹੜੀ ਪੰਜਾਬੀ ਲਿਪੀ ਹੈ, ਲਿਪੀ ਤੇ ਭਾਸ਼ਾ ਵਿੱਚ ਅੰਤਰ ਇਹ ਹੈ, ਭਾਸ਼ਾਵਾਂ ਬਹੁਤ ਹੁੰਦੀਆਂ ਨੇ ਲੇਕਿਨ ਲਿਪੀ ਇੱਕ ਹੁੰਦੀ ਹੈ।
ਹਾਂਜੀ, ਹਾਂਜੀ, ਹੂੰ
ਪੰਜਾਬੀ ਲਿਪੀ ਊੜਾ ਐੜਾ ਈੜੀ ਜਿਹੜੇ 35 ਅੱਖਰ ਨੇ।
ਹਾਂਜੀ,
ਇੰਗਲਿਸ਼ ਦੀ ਲਿਪੀ ਹੋਰ ਹੈ, ਸਪੈਨਿਸ਼ ਦੀ ਲਿਪੀ ਹੋਰ ਹੈ, ਚਾਈਨੀ ਲਿਪੀ ਹੋਰ ਹੈ, ਹਿੰਦੀ ਦੀ ਲਿਪੀ ਹੋਰ ਹੈ, ਉਰਦੂ ਦੀ ਲਿਪੀ ਹੋਰ ਹੈ, ਫਾਰਸੀ ਦੀ ਲਿਪੀ ਹੋਰ ਹੈ।
ਹਾਂਜੀ, ਹੂੰ
ਇਸੇ ਤਰ੍ਹਾਂ ਪੰਜਾਬੀ ਇੱਕ ਲਿਪੀ ਹੈ।
ਹੂੰ
ਇਹ ਪੰਜਾਬੀ ਲਿਪੀ ਗੁਰੂ ਅੰਗਦ ਦੇਵ ਮਹਾਰਾਜ ਨੇ ਜ਼ਿਆਦਾ ਇਹਦੇ 'ਤੇ ਜ਼ੋਰ ਦਿੱਤਾ ਹੈ। ਜਿੰਨੀ Gurbani ਲਿਖੀ ਇਸੇ ਲਿਪੀ ਵਿੱਚ ਲਿਖੀ ਗਈ ਹੈ, ਇਸ ਲਈ ਇਸ ਨੂੰ ਕਿਹਾ ਗਿਆ ਗੁਰਮੁਖੀ ਲਿਪੀ, ਗੁਰਮੁਖੀ ਭਾਸ਼ਾ ਵੀ ਕਹਿ ਦਿੰਦੇ ਹਾਂ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਨੇ, ਫਾਰਸੀ ਵੀ ਹੈ, ਸੰਸਕ੍ਰਿਤ ਵੀ ਹੈ, ਹਿੰਦੀ ਵੀ ਹੈ, ਹੋਰ ਵੀ ਪ੍ਰਾਂਤਕ ਭਾਸ਼ਾਵਾਂ ਵੀ ਨੇ, ਲੇਕਿਨ ਲਿਪੀ ਇੱਕੋ ਹੀ ਹੈ, ਗੁਰਮੁਖੀ।
ਹੂੰ ਹੂੰ
ਗੁਰਮੁਖੀ ਪੰਜਾਬੀ ਨੂੰ ਗੁਰਮੁਖੀ ਕਿਉਂ ਕਿਹਾ ਗਿਆ? ਕਿ ਗੁਰੂ ਸਾਹਿਬ ਦੇ ਮੁਖ ਤੋਂ ਜਿਹੜੀ ਬਾਣੀ ਉਚਾਰੀ ਗਈ ਹੈ, ਜਿਹੜੇ ਵਾਕ ਉਚਾਰੇ ਗਏ ਨੇ, ਗੁਰੂ ਗ੍ਰੰਥ ਸਾਹਿਬ 'ਚ ਲਿਖੇ ਗਏ ਨੇ, ਇਸ ਕਰਕੇ ਉਹਨੂੰ ਗੁਰਮੁਖੀ ਕਹਿ ਦਿੱਤਾ, ਗੁਰਮੁਖੀ ਦੇ ਨਾਮ 'ਤੇ ਪ੍ਰਚਲਿਤ ਹੋਇਆ।
ਹਾਂਜੀ, ਹੂੰ ਠੀਕ ਹੈ, ਠੀਕ,
ਲੇਕਿਨ ਉਹਦਾ ਜਿਹੜਾ ਪ੍ਰਚਲਿਤ ਨਾਮ ਹੋ ਗਿਆ ਉਹ ਪੰਜਾਬੀ ਹੋ ਗਿਆ।
ਹੂੰ
ਪੰਜਾਬੀ ਇੱਕ ਪ੍ਰਾਂਤਕ ਭਾਸ਼ਾ ਹੈ, ਪੰਜ ਦਰਿਆਵਾਂ ਦੇ ਵਿਚਲੀ ਭਾਸ਼ਾ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ, ਇਸ ਇਲਾਕੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਸੀ ਉਹਨੂੰ ਪੰਜਾਬੀ ਭਾਸ਼ਾ ਕਹਿੰਦੇ, ਪੰਜ ਪਾਣੀਆਂ ਦੀ ਭਾਸ਼ਾ।
ਹੂੰ
ਅਤੇ ਅਸੀਂ ਗੁਰਮੁਖੀ ਨੂੰ ਵੀ ਪੰਜਾਬੀ ਕਹਿਣ ਲੱਗ ਪਏ ਹਾਂ। ਪੰਜਾਬੀ ਕਹਿ ਲਓ, ਗੁਰਮੁਖੀ ਕਹਿ ਲਓ, ਗੱਲ ਇੱਕੋ ਹੈ, ਲੇਕਿਨ ਪ੍ਰਚਲਿਤ ਪੰਜਾਬੀ ਦੇ ਨਾਂ 'ਤੇ ਜ਼ਿਆਦਾ ਇਹ ਹੋ ਗਈ, ਪ੍ਰਚਲਿਤ ਮਸ਼ਹੂਰ ਜ਼ਿਆਦਾ ਹੋ ਗਈ।
ਹਾਂਜੀ,
ਗੁਰੂ ਅੰਗਦ ਦੇਵ ਮਹਾਰਾਜ ਨੇ ਪੰਜਾਬੀ ਭਾਸ਼ਾ ਨੂੰ, ਗੁਰਮੁਖੀ ਨੂੰ, ਲਿਪੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੀ ਬਾਣੀ ਆਈ ਹੈ ਉਹ ਸਾਰੀ ਪੰਜਾਬੀ ਲਿਪੀ ਵਿੱਚ ਲਿਖੀ ਗਈ ਹੈ।
ਠੀਕ ਹੈ, ਹੂੰ ਠੀਕ, ਹੂੰ ਹੂੰ
ਲਿਖੀਆਂ ਤਾਂ ਹੋਰ ਭਾਸ਼ਾਵਾਂ ਵਿੱਚ ਵੀ ਗਈ ਹੈ ਲਿਪੀਆਂ ਵਿੱਚ, ਪਰ ਪੰਜਾਬੀ ਜਿਹੜੀ ਗੁਰਮੁਖੀ ਦੀ ਲਿਪੀ ਹੈ ਊੜਾ ਐੜਾ, ਇਹ ਜਿਹੜੀ ਲਿਖਤ ਹੈ 35 ਅੱਖਰਾਂ ਵਾਲੀ, ਇਹਦੇ ਵਿੱਚ ਸਿੱਖ ਇਤਿਹਾਸ ਅਤੇ Gurbani ਲਿਖੀ ਗਈ ਹੈ ਜ਼ਿਆਦਾ, ਅਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਜ਼ਿਆਦਾ ਪ੍ਰਮੋਟ ਕੀਤਾ ਹੈ।
ਹਾਂਜੀ ਹਾਂਜੀ, ਹਾਂਜੀ, ਹੂੰ
ਇਸ ਲਈ ਗੁਰਮੁਖੀ ਲਿਪੀ ਦੇ ਜਨਮਦਾਤਾ ਵੀ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿਹਾ ਜਾਂਦਾ।
ਹੂੰ ਠੀਕ ਹੈ।
ਹਾਂਜੀ।
ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਤੇ ਉਪਦੇਸ਼ ਅਤੇ ਪੰਜਾਬੀ ਲਿਪੀ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ GKR TV ਦੀ ਟੀਮ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਸਟੂਡੀਓ ਵਿੱਚ ਪਹੁੰਚੇ ਤੇ ਸਾਨੂੰ ਇਹ ਜਾਣਕਾਰੀ ਦਿੱਤੀ।
ਬੱਚੀ ਰਮਨਜੀਤ ਕੌਰ ਜੀ, ਮੈਨੂੰ ਬੜੀ ਖੁਸ਼ੀ ਹੈ ਤੁਸੀਂ ਮੈਨੂੰ GKR TV ਦੇ ਸਮੂਹ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ।
ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਜੀਵਨ ਤੇ ਵਿਚਾਰ ਚਰਚਾ ਕਰਨ ਲਈ ਮੌਕਾ ਦਿੱਤਾ ਹੈ। ਸਤਿਗੁਰੂ ਕਿਰਪਾ ਕਰਨ ਕਿ ਅਸੀਂ ਗੁਰੂ ਅੰਗਦ ਦੇਵ ਮਹਾਰਾਜ ਦੇ ਉਪਦੇਸ਼ਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਉਹਨਾਂ ਦੀ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰੀਏ। ਮੇਰੇ ਵੱਲੋਂ GKR TV ਦੀ ਸਮੁੱਚੀ ਟੀਮ ਅਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।